ਅੱਜ ਪਿੰਡ ਇਨ੍ਹਾਂ ਬਾਜਵਾ ਵਿਖੇ ਗੁਰਦੁਆਰਾ ਸਿੰਘ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮਾਸਟਰ ਅਮਨਦੀਪ ਸਿੰਘ ਅਤੇ ਡਾਕਟਰ ਗੁਰਜੀਤ ਸਿੰਘ ਹੇੜੀਕੇ ਵੱਲੋਂ ਖਾਲਸਾਈ ਵਿਰਸੇ ਨਾਲ ਜੋੜਨ ਲਈ ਸਿੱਖ ਇਤਿਹਾਸ ਨਾਲ ਸੰਬੰਧਿਤ ਗੁਰਮਤਿ ਗਿਆਨ ਦੇ ਪੇਪਰ ਲਏ ਗਏ। ਇਸ ਮੌਕੇ ਪੰਜਾਹ ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ। ਇਸ ਮੌਕੇ ਪੇਪਰਾਂ 'ਚ ਹਿੱਸੇ ਲੈਣ ਵਾਲਿਆਂ ਨੂੰ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਪੈਨ, ਕਾਪੀਆਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ L B S news T V. ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਆਪਣਾ ਪਹਿਲਾਂ ਤਾਂ ਨਾਮ ਦੱਸੋ।
ਹਾਂਜੀ, ਮੇਰਾ ਨਾਮ ਮਾਸਟਰ ਅਮਨਦੀਪ ਸਿੰਘ ਜੀ, ਪਿੰਡ ਇਨ੍ਹਾਂ ਬਾਜਵਾ ਤੋਂ, ਅਤੇ ਮੈਂ ਗੁਰਦੁਆਰਾ ਸਿੰਘ ਸਭਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਜਨਰਲ ਸਕੱਤਰ ਹਾਂ। ਅਤੇ ਅਸੀਂ ਮਤਲਬ ਪਹਿਲਾਂ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਦਿਨ ਬ ਦਿਨ ਅਸੀਂ ਕੁਛ ਨਾ ਕੁਛ ਮਤਲਬ ਬੱਚਿਆਂ ਨੂੰ ਜਾਂ ਨਵੀਂ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਉਪਰਾਲੇ ਕਰਦੇ ਰਹਿੰਦੇ ਹਾਂ।
ਹੂੰ
ਜਿਵੇਂ ਕਿ ਪਹਿਲਾਂ ਸਾਡੇ ਇਸੇ ਸਥਾਨ 'ਤੇ ਅਸੀਂ ਦਸਤਾਰ ਕੈਂਪ ਵੀ ਲਗਵਾਇਆ ਕਿ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾਵੇ।
ਹੂੰ
ਅਤੇ ਅਸੀਂ ਇਸ ਸ਼ਹਾ ਸ਼ਹਾਦਤ ਦੇ ਪੰਦਰਵਾੜੇ ਦੇ ਵਿੱਚ ਜਾਂ ਗੁਰੂ ਸਾਹਿਬਾਨ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹਾਂ, ਅਸੀਂ ਕੋਈ ਕਈ ਤਰ੍ਹਾਂ ਦੇ ਜਿੱਦਾਂ ਕੋਈ ਗੁਰਪੁਰਬ ਮਨਾਉਣਾ, ਲੰਗਰ ਲਗਾਉਣੇ ਜਾਂ ਇਸ ਪ੍ਰਕਾਰ ਜਿੱਦਾਂ ਹੁਣ ਗੁਰਮਤਿ ਗਿਆਨ ਪ੍ਰੀਖਿਆ ਲੈਤੀ ਹੈ ਬੱਚਿਆਂ ਦੀ, ਕਿ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜੋੜਿਆ ਜਾਵੇ, ਵੀ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਵੇ।
ਹੂੰ
ਆਪਾਂ ਨੂੰ ਪਤਾ ਕਿ ਸਾਰਿਆਂ ਬੱਚਿਆਂ ਨੂੰ ਗਾਇਕਾਂ ਦੇ ਨਾਮ ਯਾਦ ਹੁੰਦੇ ਨੇ, ਪਰ ਗੁਰੂ ਸਾਹਿਬਾਨ ਦੇ ਨਾਮ ਵੀ ਯਾਦ ਨਹੀਂ ਹੁੰਦੇ।
ਹੂੰ ਹੂੰ
ਈਵਨ then ਕਿ ਸਿਆਣੇ ਬੱਚਿਆਂ ਨੂੰ ਵੀ ਦਸੇ ਗੁਰੂਆਂ ਦੇ ਯਾਦ ਨਾਮ ਨਾਮ ਯਾਦ ਨਹੀਂ ਹੈਗੇ। ਇਸ ਕਰਕੇ ਸਾਡੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਬੱਚਿਆਂ ਨੂੰ ਇਸ ਪ੍ਰਕਾਰ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਇਹ ਨੌਲੇਜ ਲਈ ਵੀ ਬੱਚਿਆਂ ਤੋਂ ਇੱਕ ਟੈਸਟ ਲਿੱਤਾ ਜਾਵੇ, ਪੇਪਰ ਲਿੱਤਾ ਜਾਵੇ, ਜਿਹਦੇ ਕਿ ਅਸੀਂ ਇਨਾਮੀ ਰਾਸ਼ੀ ਵੀ ਰੱਖੀ ਹੈ, ਜਿਹੜੀ ਕਿ ਛੇ ਤਰੀਕ ਵਾਲੇ ਦਿਨ ਅਸੀਂ ਇਨਾਮ ਜਿਹੜਾ ਐਲਾਨ ਕਰਾਂਗੇ, ਜਿਹੜੇ ਵੀ ਬੱਚਿਆਂ ਦੀ ਪੋਜੀਸ਼ਨ ਜਾਣਗੀਆਂ।
ਹੂੰ
ਅਤੇ ਅੱਜ ਅਸੀਂ ਪੇਪਰ ਲਿੱਤਾ ਬੱਚਿਆਂ ਦਾ, ਉਪਰੰਤ ਜੋ ਲੰਗਰ ਚੱਲ ਰਿਹਾ ਬੱਚਿਆਂ ਲਈ ਲੰਗਰ ਵੀ ਤਿਆਰ ਕੀਤਾ ਹੈ। ਅਤੇ ਮਤਲਬ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਦਸਤਾਰ ਮੁਕਾਬਲੇ ਜਾਂ ਹੋਰ ਵੀ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਜਿਹੜੇ ਉਪਰਾਲੇ ਕਰਦੇ ਰਹਾਂਗੇ।
ਅ- ਅੱਛਾ ਅਮਨਦੀਪ ਜੀ, ਉਹ ਅੱਜ ਕਿੰਨੇ ਬੱਚਿਆਂ ਨੇ ਜਿਹੜੇ ਪੇਪਰ ਦਿੱਤੇ ਨੇਗੇ?
ਹਾਂਜੀ, ਤਕਰੀਬਨ ਅੱਜ ਪੰਜਾਹ ਬੱਚਿਆਂ ਨੇ ਜੀ ਪੇਪਰ ਦਿੱਤਾ ਅਤੇ ਕੁਛ ਬੱਚੇ ਇੱਦਾਂ ਦੇ ਸੀਗੇ ਜਿਹੜੇ ਮਤਲਬ ਪੇਪਰ ਦੇਣਾ ਚਾਹੁੰਦੇ ਸੀਗੇ, ਪਰ ਉਹਨਾਂ ਦੀ ਓਵਰੇਜ ਹੋ ਗਈ, ਕਿਉਂਕਿ ਜ਼ੀਰੋ ਤੋਂ ਅਸੀਂ ਪੰਜ ਤੋਂ ਪੰਦਰਾਂ ਸਾਲ ਤੱਕ ਦੇ ਬੱਚੇ ਨੇ ਜਿਹੜੇ, ਉਹਨਾਂ ਦਾ ਹੀ ਪੇਪਰ ਲਿੱਤਾ।
ਹੂੰ ਠੀਕ ਹੈ ਜੀ। ਅੱਛਾ, ਇਹ ਜਿਹੜਾ ਅ, ਤੁਹਾਡਾ ਗੁਰਮਤਿ ਗਿਆਨ ਦਾ ਜਿਹੜਾ ਪੇਪਰ ਹੈ, ਇਹ ਇਕੱਲੇ ਬਾਜਵਾ ਪਿੰਡ 'ਚ ਹੀ ਚੱਲ ਰਿਹਾ ਜਾਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਤੁਸੀਂ ਚੱਲ ਕਰ ਰਹੇ ਹੋ?
ਹਾਂਜੀ, ਅਸੀਂ ਮਤਲਬ ਕਈ ਮਤਲਬ ਜਿਹੜੀ ਸਾਨੂੰ ਸੰਸਥਾ ਕੋਈ ਵੀ ਜਿੱਦਾਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਨੇ ਜਾਂ ਕੋਈ ਵੀ ਹੋਰ ਆਗੂ ਨੇ ਪਿੰਡਾਂ ਦੇ, ਜੇ ਸਾਨੂੰ ਮੈਸੇਜ ਲਗਾਉਂਦੇ ਨੇ ਤਾਂ ਅਸੀਂ ਜਾ ਕੇ ਪੇਪਰ ਲੈਂਦੇ ਵੀ ਹਾਂ। ਜਿੱਦਾਂ ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਮਤਲਬ ਤਕਰੀਬਨ ਹਰੇਕ ਸਾਲ ਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਅਸੀਂ ਪਿੰਡ ਹੇੜੀਕੇ ਵਿਖੇ ਗੁਰਦੁਆਰਾ ਦੁੱਖ ਭੰਜਨ ਸਾਹਿਬ ਵਿਖੇ ਪੇਪਰ ਲੈ ਕੇ ਆਏ ਹਾਂ, ਜਿੱਥੇ ਕਿ ਮੈਂ ਪੇਪਰ ਜਾ ਕੇ ਲਿੱਤਾ ਵੀ ਅਤੇ ਬੱਚਿਆਂ ਨੂੰ ਇਨਾਮ ਵੀ ਦਿੱਤੇ ਸੀਗੇ। ਅਤੇ ਉਹ ਜਿਹੜੇ ਮਤਲਬ ਫੋਰਨ ਦੇ ਮਤਲਬ ਪਰਸਨ ਗਏ ਵੇ ਨੇਗੇ, ਉਹਨਾਂ ਵੱਲੋਂ ਇਨਾਮੀ ਰਾਸ਼ੀ ਵੀ ਦਿੱਤੀ ਜਾਂਦੀ ਹੈ।
ਇਸ ਮੌਕੇ ਸਾਡੇ ਨਾਲ ਜਿਹੜੇ ਬੱਚੇ ਇੱਥੇ ਪੇਪਰ ਦੇਣ ਆਏ ਨੇ, ਉਹਨਾਂ ਦੇ ਮਾਤਾ-ਪਿਤਾ ਵੀ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਇਹ ਜਿਹੜਾ ਉਪਰਾਲਾ ਹੈਗਾ ਗੁਰਦੁਆਰਾ ਸਿੰਘ ਸਭਾ ਦੇ ਜੋ ਕਮੇਟੀ ਉਹਨਾਂ ਦਾ ਉਪਰਾਲਾ ਹੈਗਾ, ਉਹਨਾਂ ਨੂੰ ਕਿਵੇਂ ਲੱਗਦਾ ਹੈ? ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਜੀ ਵੱਡੀ ਖੇੜੀ ਜੀ, ਖੇੜੀ ਚੱਲ।
ਅੱਛਾ ਜੀ, ਜਿਸ ਜਿਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਦਾ ਇੱਕ ਉਪਰਾਲਾ ਹੈਗਾ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਲਈ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਜੀ। ਮੈਂ ਮੇਰੇ ਵੀ ਆਪਣੇ ਵੀ ਦੋ ਬੱਚੇ ਨੇ ਜੀ, ਦੋ ਬੇਟੇ ਨੇਗੇ, ਆਏ ਨੇਗੇ ਤੇ ਦੋ ਬੱਚੇ ਹੋਰ ਲੈ ਕੇ ਆਇਆ ਮੈਂ ਨਾਲ।
ਹੂੰ
ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ। ਮੈਂ ਤਾਂ ਕਹਿੰਦਾ ਜੀ ਇਹ ਹਰੇਕ ਗੁਰੂ ਘਰ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਆ। ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਗੁਰਸਿੱਖ ਇਤਿਹਾਸ ਬਾਰੇ ਛੋਟੇ ਸਾਹਿਬਜ਼ਾਦੇ ਕੌਣ ਸੀ, ਵੱਡੇ ਕੌਣ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ, ਉਹਨਾਂ ਦੇ ਮਾਤਾ ਦਾ ਕੀ ਨਾਮ ਸੀਗਾ। ਤੇ ਇਹ ਚੀਜ਼ਾਂ ਜ਼ਰੂਰੀ ਨੇ ਜੀ, ਕਿਉਂਕਿ ਬੱਚਿਆਂ ਨੂੰ ਅੱਜ ਕੱਲ ਦੇਖੋ ਤੇ ਜਿਹੜੇ ਤੁਹਾਡੇ ਬੱਚੇ ਨੇ ਜਾਂ ਆਪਣੇ ਮਾਪੇ, ਉਹ ਕੋਈ ਮਤਲਬ ਦੱਸ ਨਹੀਂ ਰਿਹਾ ਕੋਈ, ਸਿਰਫ ਉਹਨਾਂ ਨੂੰ ਗਾਇਕਾਂ ਦੇ ਨਾਂ ਯਾਦ ਆ ਜਾਂਦੇ ਨੇ, ਕਲਾਕਾਰਾਂ ਦੇ ਨਾਂ ਯਾਦ ਆ ਜਾਂਦੇ ਨੇ।
ਹੂੰ
ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਨਾਂ ਸਾਨੂੰ ਅਸੀਂ ਯਾਦ ਨਹੀਂ ਦੱਸ ਰਹੇ। ਇਸ ਕਰਕੇ ਮਾਂ-ਬਾਪ ਨੂੰ ਵੀ ਇਹੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਗਾਈਡ ਕਰੋ, ਆਪਣੇ ਬੱਚਿਆਂ ਨੂੰ ਸਮਝਾਓ। ਦੇਖੋ, ਮੈਂ ਰਾਤ ਮੈਨੂੰ ਜਦੋਂ ਦੱਸਿਆ, ਮੈਂ ਬਾਹਰੋਂ ਆਇਆ ਸੀਗਾ ਤੇ ਗੱਡੀ ਮੈਂ ਡਰਾਈਵਰ ਆ ਜੀ, ਮੈਂ ਗੱਡੀ ਚਲਾਉਣਾ, ਬਾਹਰੋਂ ਆਇਆ ਜਦੋਂ ਮੈਨੂੰ ਆ ਕੇ ਦੱਸਿਆ, ਕਹਿੰਦੇ ਪਾਪਾ ਅਸੀਂ ਜਾਣਾ ਪੇਪਰ ਦੇਣ ਜਾਣਾ ਤੇ ਤੁਸੀਂ ਸਾਨੂੰ ਲੈ ਚੱਲੋਗੇ? ਮੈਂ ਕਿਹਾ ਜ਼ਰੂਰ। ਮੈਂ ਕਿਹਾ ਟੀਵੀ ਬੰਦ ਕਰੋ ਪਹਿਲਾਂ। ਟੀਵੀ ਬੰਦ ਕਰਕੇ ਮੈਂ ਉਸੇ ਟਾਈਮ ਬੱਚਿਆਂ ਦੇ ਉੱਤੇ ਪੀੜ ਲਾਇਆ ਵੀ ਬੇਟੇ ਤੁਸੀਂ ਪਹਿਲਾਂ ਮੈਨੂੰ ਸਾਰੇ ਸਵਾਲਾਂ ਦੇ ਜਵਾਬ ਦਿਓ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿੰਨੇ ਪੁੱਤਰ ਸੀਗੇ, ਕਿੱਥੇ ਸ਼ਹੀਦ ਹੋਏ ਸੀ, ਛੋਟੇ ਵੱਡੇ ਕਿੱਥੇ ਸ਼ਹੀਦ ਹੋਏ ਸੀਗੇ, ਤੇ ਗੁਰੂ ਤੇਗ ਬਹਾਦਰ ਜੀ ਕੌਣ ਸੀ, ਉਹਨਾਂ ਨੇ ਸੀਸ ਕਿੱਥੇ ਕਟਵਾਇਆ ਸੀਗਾ, ਚਾਂਦਨੀ ਚੌਕ।
ਹੂੰ ਹੂੰ
ਜਿੰਨੀ ਕਿ ਮੈਨੂੰ ਜਾਣਕਾਰੀ ਸੀ ਮੈਂ ਉਹਨਾਂ ਨੂੰ ਬੱਚਿਆਂ ਨੂੰ ਦੱਸੀ। ਮੈਂ ਕਿਹਾ ਪੇਪਰ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਸੌਖਾ ਹੋਵੇ।
ਹੂੰ ਬਿਲਕੁਲ।
ਇਸ ਕਰਕੇ ਮੈਂ ਮਾਂ-ਬਾਪ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਆ ਵੀਰ ਜੀ, ਮੈਨੂੰ ਨਹੀਂ ਪਤਾ ਵੀਰ ਜੀ ਨੇਗੇ, ਆ ਦੇਖੋ ਕਰਿਓ ਵੀਰੇ ਕੈਮਰਾ ਕਰਿਓ ਤੁਸੀਂ ਇਹਨਾਂ ਕੰਨੀ, ਬਹੁਤ ਵਧੀਆ। ਮੈਂ ਤਾਂ ਕਹਿੰਦਾ ਇਹਨਾਂ ਵਰਗੇ ਬਣੋ ਤੁਸੀਂ, ਕਰੋ ਤੁਸੀਂ ਮਿਹਨਤ ਕਰੋ। ਤੁਹਾਡੇ ਪੱਤਰਕਾਰ ਵੀਰ ਜਿਹੜੇ ਆਉਂਦੇ ਨੇ ਗੁਰਸਿੱਖੀ ਦੇ ਨਾਲ ਇਤਿਹਾਸ ਬਾਰੇ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਕਿ ਤੁਸੀਂ ਸਿੱਖ ਇਤਿਹਾਸ ਬਾਰੇ ਜਾਣੂ ਕਰਾਉਣੇ ਹੋ, ਗਾਹਾਂ ਗਾਈਡ ਕਰਦੇ ਹੋ, ਹੋਰ ਨੂੰ ਪ੍ਰਚਾਰ ਕਰਦੇ ਹੋ, ਤੇ ਮੈਨੂੰ ਵਧੀਆ ਲੱਗਿਆ ਜੀ ਇਹ ਕੰਮ। ਤੇ ਇਸ ਕਰਕੇ ਬੇਨਤੀ ਕਰਦਾ ਮਾਂ-ਬਾਪ ਨੂੰ ਕਿ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜੋ, ਬਸ ਇਹੀ ਕਹਿ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਅਮਨ ਜੀ, ਇੱਕ ਆਪਾਂ ਜਾਂਦੇ ਜਾਂਦੇ ਜਿਹੜੇ ਆਏ ਹੋਏ ਬੱਚੇ ਨੇ ਜਾਂ ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਨੇ, ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਜਿੰਨੇ ਵੀ ਇੱਥੇ ਪਾਰਟਿਸਿਪੇਟ ਕੀਤਾ ਹੈ ਇਸ ਪ੍ਰੋਗਰਾਮ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਾਡਾ ਮੈਸੇਜ ਇਹੀ ਹੈ ਕਿ ਕਿਉਂ ਇੱਕ ਤਾਂ ਹੈ ਵੀ ਗੁਰਦੁਆਰਾ ਸਾਹਿਬ ਦਾ ਆਪਾਂ ਨੂੰ ਪਤਾ ਹੀ ਹੈ ਕਿ ਹਰੇਕ ਗੁਰੂ ਘਰ ਦੇ ਖਰਚੇ ਵੀ ਹੁੰਦੇ ਨੇ, ਅਤੇ ਵੀ ਜੇ ਬਜਟ ਦੇ ਤੌਰ 'ਤੇ ਆਪਾਂ ਗੱਲ ਕਰੀਏ ਵੀ ਕੁਛ ਗੁਰੂ ਘਰ ਜਾਂ ਸੰਸਥਾਵਾਂ ਇੱਦਾਂ ਦੀਆਂ ਨੇ ਜਿਹੜੀਆਂ ਕਿ ਬਜਟ ਪੱਖੋਂ ਇਹ ਕੰਮ ਨਹੀਂ ਕਰ ਰਹੀਆਂ, ਠੀਕ ਹੈ। ਜੇਕਰ ਜੀ ਮਤਲਬ ਇੱਦਾਂ ਦੇ ਪ੍ਰੋਗਰਾਮ ਲਈ ਸਹਿਯੋਗ ਦਿੱਤਾ ਜਾਵੇ ਤਾਂ ਹੋ ਸਕਦਾ ਵੀ ਇਸ ਤੋਂ ਵੀ ਵਧੀਆ ਪ੍ਰੋਗਰਾਮ ਬਣ ਜਾਣ। ਅਤੇ ਪੇਰੈਂਟਸ ਦਾ ਵੀ ਸਾਡਾ ਕੁਛ ਬੱਚਿਆਂ ਦਾ ਸਹਿਯੋਗ ਰਿਹਾ, ਜਿਹੜੇ ਪੇਰੈਂਟਸ ਸਾਨੂੰ ਕਹਿੰਦੇ ਨੇ ਕਿ ਹਾਂਜੀ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਇੱਦਾਂ ਦੇ ਉਪਰਾਲੇ ਕਰੋ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਅਸੀਂ ਵੱਡੇ ਪੱਧਰ 'ਤੇ ਕਰਵਾਇਆ ਕਰੀਏ, ਤਾਂ ਮਤਲਬ ਸੰਸਥਾ ਦੇ ਨਾਲ ਪਹੁੰਚ ਕਰਨ ਦੀ, ਸਹਿਯੋਗ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾਵੇ।
ਗੁਰਦੁਆਰਾ ਸਾਹਿਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਕਮੇਟੀ ਵੀ ਜਿਹੜੀ ਗੁਰਦੁਆਰਾ ਸਾਹਿਬ ਦੀ ਆ, ਵੀ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਾ ਰਹੇ ਨੇ ਤੇ ਇਹਨਾਂ ਦਾ ਜੋੜਿਆ ਜੀ ਬੱਚਿਆਂ ਨੂੰ। ਜੇ ਅੱਜ ਚਾਲੀ ਬੱਚੇ ਜਾਂ ਪੰਜਾਹ ਆਏ ਨੇ ਜੀ, ਕੱਲ੍ਹ ਨੂੰ ਮਤਲਬ ਅੱਸੀ ਆਉਣਗੇ, ਉਹਨਾਂ ਦੇ ਨਾਲ ਬੱਚੇ ਹੋਰ ਵੀ ਜੁੜੇ ਨੇ। ਤੇ ਬਹੁਤ ਬਹੁਤ ਧੰਨਵਾਦ ਜੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਾਡੇ ਨਾਲ ਛੋਟੇ ਬੱਚੇ ਵੀ ਮੌਜੂਦ ਨੇ ਜਿਨ੍ਹਾਂ ਨੇ ਪੇਪਰ ਦਿੱਤਾ ਹੈਗਾ ਅੱਜ, ਤੇ ਉਹਨਾਂ ਨੂੰ ਬ- ਪੁੱਛਾਂਗੇ। ਹਾਂਜੀ ਪੁੱਤਰ ਜੀ, ਕੀ ਨਾਮ ਹੈ ਤੁਹਾਡਾ?
ਜੀ ਗੁਰਮੰਨਤ ਕੌਰ।
ਅ, ਕਿੱਥੋਂ ਦੇ ਰਹਿਣ ਵਾਲੇ ਹੋ?
ਸੈਨਾ ਦੇ।
ਸਹਿਣਾ ਪਿੰਡ ਦੇ। ਅੱਛਾ ਪੁੱਤ, ਐਂ ਦੱਸੋ, ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀਗਾ?
ਜਰਾ ਛੋਟੇ ਵੱਡੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ।
ਹਾਂ, Very good. ਤੇ ਪੁੱਤਰ, ਕੀ ਨਾਮ ਹੈ ਤੇਰਾ?
ਜੀ ਮਨਜੋਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀ ਸ਼ੈਣਾ।
ਸਹਿਣਾ। ਅੱਛਾ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀਗਾ?
ਸ਼੍ਰੀ ਗੁਰੂ ਤੇਗ ਬਹਾਦਰ ਜੀ।
ਆਪਾਂ ਹੋਰ ਵੀ ਬੱਚੇ ਨੂੰ ਆਹ ਬੱਲੇ ਦੇਖੋ ਵੀ, ਆ ਪਹਿਲਾਂ ਤਾਂ ਦਿਖਾਓ, ਆਹ ਸਿੰਘ ਦਿਖਾਓ ਪਹਿਲਾਂ ਤਾਂ। ਵਾਹ ਜੀ ਵਾਹ, ਕਿਆ ਬਾਤ ਹੈ। ਕਿਆ ਨਾਮ ਹੈ ਬਈ, ਕੀ ਨਾਮ ਹੈ ਪੁੱਤ?
ਇੰਦਰਜੋਤ ਇੰਦਰਜੋਤ ਸਿੰਘ।
ਹੈ? ਇੰਦਰਜੋਤ ਸਿੰਘ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਪੁੱਤ, ਕੀ ਨਾਮ ਹੈ ਤੇਰਾ?
ਸਹਿਜਵੀਰ।
ਅੱਛਾ ਪੁੱਤ, ਮੈਨੂੰ ਤਾਂ ਵੀ ਸਿੱਖਾਂ ਦੇ ਪਹਿਲੇ ਗੁਰੂ ਕੌਣ ਸੀਗੇ?
ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ?
ਪਟਨਾ ਸਾਹਿਬ ਵਿਖੇ।
ਤੇ ਦੇਖੋ ਬੱਚਿਆਂ ਨੂੰ ਅਹ ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸ ਕੇ ਹਟੇ ਨੇ ਬਾਈ ਜੀ ਹੋਰੀ ਵੀ ਫਿਲਮੀ ਐਕਟਰਾਂ ਦੇ ਤੇ ਕਲਾਕਾਰਾਂ ਦੇ ਨਾਮ ਤਾਂ ਫਟਾਫਟ ਕੇ ਯਾਦ ਆ ਜਾਂਦੇ ਨੇ, ਪਰ ਸਾਡੀ ਜਿਹੜੀ ਵਿਰਾਸਤ ਹੈਗੀ ਉਹਨੂੰ ਸਾਡੇ ਬੱਚਿਆਂ ਨੂੰ ਉਸ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ। ਅਹ ਅੱਜ ਜਿਸ ਤਰ੍ਹਾਂ ਦੇਖੋ ਨਿੱਕੇ ਨਿੱਕੇ ਬੱਚਿਆਂ ਨੇ ਵਧੀਆ ਤਰੀਕੇ ਨਾਲ ਜਾਣਕਾਰੀ ਦੇ ਰੱਖੀ ਹੋਈ ਆ ਵੀ ਗੁਰੂ ਗੋਬਿੰਦ ਸਿੰਘ ਕੌਣ ਸੀ, ਕਿੱਥੇ ਜਨਮ ਹੋਇਆ ਸੀ, ਬਾਬਾ ਨਾਨਕ ਕੌਣ ਸੀ, ਗੁਰੂ ਤੇਗ ਬਹਾਦਰ ਕੌਣ ਸੀ। ਤੇ ਸਭ ਤੋਂ ਵੱਡੀ ਗੱਲ ਇਸ ਭੁਝੰਗੀ ਦੀ ਜਿਹਨੇ ਵੱਡਾ ਫਤਿਹ ਦਾ ਨਾਅਰਾ ਜਗਾਇਆ। ਪੁੱਤਰ, ਇੱਕ ਨਾਅਰਾ ਫਿਰ ਹੋਰ ਲਾ ਦੇ ਫਿਰ ਇੱਕ ਵਾਰੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ।